ਕੋਈ ਨਾ ਕੋਈ ਕਰੈਕਟਰ ਮਿਲ ਜਾਂਦਾ ਜਿਹੜਾ ਹਸਾਈ ਜਾਊਗਾ ਜਾਂ ਗੱਲਾਂ ਕਰਨਗੇ।
ਹਸਾਈ ਜਾਣਗੇ, ਵਨ ਲਾਈਨ ਹਿਊਮਰ। ਨਾਲ ਬੈਠਾ, ਕਿਤੇ ਜਾ ਰਿਹਾ, ਮੈਂ ਪੁੱਛਿਆ, ਹੋਰ ਕਿੰਨੀ ਦੂਰ ਹੈ, ਕਿੰਨਾ ਟਾਈਮ ਲੱਗੇਗਾ? ਉਹ ਦੱਸ ਦੇਗਾ ਤੇ ਛੇਤੀ ਆ ਜਾਏਗਾ, ਜਿਹੜਾ ਆਏਗਾ ਪਤਾ ਲੱਗ ਜਾਏਗਾ। ਔਰ ਖੁਸ਼ ਨੂੰ। ਉਹ ਇੱਕ ਦਿਨ ਮੈਂ ਇਹਨਾਂ ਨੂੰ ਲੈ ਗਿਆ ਜੀ ਉਹ ਭੁੱਟਾ ਖਵਾਨ ਅੰਮ੍ਰਿਤਸਰੀ।
ਛੱਲੀ।
ਹਾਂ, ਛੱਲੀ। ਮੈਂ ਇਹ ਭੁੱਟਾ ਕਹਿੰਦਾ, ਅਸੀਂ ਛੱਲੀ ਕਹਿੰਦੇ ਹਾਂ। ਉੱਥੇ ਇੱਕ ਸਰਦਾਰ ਜੀ ਆ ਕੇ ਖੜੇ ਹੋਏ। ਉਹ ਪਹਿਲੇ ਵੀ ਕੋਈ ਚਾਟ ਚੂਟ ਵੀ ਵੇਚਦਾ ਸੀ, ਉਹਨੂੰ ਜਾਣਦੇ ਹੋਣਗੇ। ਉਹਨਾਂ ਨੇ ਮੈਨੂੰ ਪਹਿਚਾਨਿਆ ਵੀ ਨਹੀਂ ਐਕਟਰ। ਉਹ ਆਪਣੀ ਕਹਾਣੀ ਦੱਸਣ ਲੱਗਾ, ਮੈਨੂੰ ਵੀ ਇਨਵੋਲਵ ਕਰ ਰਹੇ ਨੇ। ਇਹ ਸੁਣਨਾ ਜੀ, ਸੁਣਨਾ ਜੀ, ਮੈਂ ਕਦੀ ਮਿਲਿਆ ਨਹੀਂ, ਕੁਛ ਨਹੀਂ। ਉਹ ਕਹਿੰਦੇ ਜੀ, ਉਹ ਰਾਤੀ ਨਾ ਪੀਤੀ ਤੇ ਫਿਰ ਨਾ ਢਿੱਡ ਬੜਾ ਪੀੜ ਹੋਣ ਲੱਗ ਪਈ ਤੇ ਮੈਂ ਡਾਕਟਰ ਕੋਲ ਗਿਆ ਤੇ ਮੈਂ ਉਹਨੂੰ ਬੋਲਿਆ, ਜੀ ਡਾਕਟਰ ਸਾਹਿਬ, ਇੰਜ ਏ, ਢਿੱਡ ਬੜਾ ਪੀੜ ਕਰ ਰਿਹਾ ਹੈ, ਪਰ ਦਵਾਈ ਉਹ ਦੇਣਾ ਕਿ 400 ਰੁਪਏ ਖਰਚਾ ਤੇ ਨਸ਼ਾ ਨਾ ਉਤਰੇ, ਪੀੜ ਵੀ ਚਲੀ ਜਾਏ। ਤੇ ਇਹੋ ਜਿਹਾ ਬੰਦਾ ਖੜਾ ਹੋਇਆ।